ਅਮ ਇੱਕ ਵਾਰੀ ਫੇਰ ਜਿਹੜਾ ਮੌਸਮ ਆ ਉਹ ਬਹੁਤ ਗਰਮ ਹੋਣ ਜਾ ਰਿਹਾ ਆ। ਸਾਰਾ ਵੀਕ ਜਿਹੜੀ ਹੀਟ ਆ ਅ, ਉਹ ਅ, ਬਹੁਤ ਜ਼ਿਆਦਾ ਹੋਣ ਜਾ ਰਹੀ ਆ। ਇੱਕ ਸੌ ਪੰਦਰਾਂ ਡਿਗਰੀ ਟੈਂਪਰੇਚਰ ਕਈ ਏਰੀਆ 'ਚ ਪਹੁੰਚਣ ਜਾ ਰਿਹਾ ਹੈਗਾ। ਨੈਸ਼ਨਲ ਵੈਦਰ ਸਰਵਿਸ ਨੇ ਐਕਸੈਸਿਵ ਹੀਟ ਵਾਰਨਿੰਗ ਇਸ਼ੂ ਕੀਤੀ ਆ ਲਾਸ ਐਂਜਲਸ ਕਾਉਂਟੀ ਨੂੰ ਤੇ ਇਹਦੇ ਆਸ-ਪਾਸ ਦੇ ਏਰੀਏ ਨੂੰ ਅੱਜ ਤੋਂ ਲੈ ਕੇ ਫਰਾਈਡੇ ਤਾਈਂ, ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤਾਈਂ। ਕਹਿੰਦੇ ਪਈ ਐਕਸਟ੍ਰੀਮ ਟੈਂਪਰੇਚਰ ਜਿਹੜਾ ਆ ਉਹ ਲਾਸ ਐਂਜਲਸ ਦੇ ਏਰੀਏ 'ਚ, ਇਨਲੈਂਡ ਐਮਪਾਇਰ ਦੇ ਏਰੀਏ 'ਚ ਤੇ ਡੈਜ਼ਰਟ ਕਮਿਊਨਿਟੀਜ਼ ਦੇ ਵਿੱਚ ਅ, ਜਿਹੜਾ ਹੋਣ ਜਾ ਰਿਹਾ ਹੈਗਾ। ਸੈਨ ਬਰਨਾਰਡੀਨੋ ਵੈਲੀ ਜਿਹੜੀ ਆ, ਉੱਥੇ ਇੱਕ ਸੌ ਦਸ ਡਿਗਰੀ ਤਾਈਂ ਟੈਂਪਰੇਚਰ ਜਾਊਗਾ। ਐਂਟੀਲੋਪ ਵੈਲੀ 'ਚ ਇੱਕ ਸੌ ਤੇਰਾਂ ਡਿਗਰੀ ਤੇ ਡੈਜ਼ਰਟ ਦੇ ਵਿੱਚ ਜਿਹੜਾ ਯਸ਼ੂਆ ਟਰੀ ਵਾਲਾ ਏਰੀਆ ਹੈ, ਉੱਥੇ ਇੱਕ ਸੌ ਪੰਦਰਾਂ ਡਿਗਰੀ ਤੱਕ ਜੋ ਟੈਂਪਰੇਚਰ ਆ ਉਹ ਪਹੁੰਚੂਗਾ।
ਜੀ।
ਅਮ ਇੱਕ ਵਾਰੀ ਫੇਰ ਜਿਹੜਾ ਮੌਸਮ ਆ ਉਹ ਬਹੁਤ ਗਰਮ ਹੋਣ ਜਾ ਰਿਹਾ ਆ। ਸਾਰਾ ਵੀਕ ਜਿਹੜੀ ਹੀਟ ਆ ਅ, ਉਹ ਅ, ਬਹੁਤ ਜ਼ਿਆਦਾ ਹੋਣ ਜਾ ਰਹੀ ਆ। ਇੱਕ ਸੌ ਪੰਦਰਾਂ ਡਿਗਰੀ ਟੈਂਪਰੇਚਰ ਕਈ ਏਰੀਆ 'ਚ ਪਹੁੰਚਣ ਜਾ ਰਿਹਾ ਹੈਗਾ। ਨੈਸ਼ਨਲ ਵੈਦਰ ਸਰਵਿਸ ਨੇ ਐਕਸੈਸਿਵ ਹੀਟ ਵਾਰਨਿੰਗ ਇਸ਼ੂ ਕੀਤੀ ਆ ਲਾਸ ਐਂਜਲਸ ਕਾਉਂਟੀ ਨੂੰ ਤੇ ਇਹਦੇ ਆਸ-ਪਾਸ ਦੇ ਏਰੀਏ ਨੂੰ ਅੱਜ ਤੋਂ ਲੈ ਕੇ ਫਰਾਈਡੇ ਤਾਈਂ, ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤਾਈਂ। ਕਹਿੰਦੇ ਪਈ ਐਕਸਟ੍ਰੀਮ ਟੈਂਪਰੇਚਰ ਜਿਹੜਾ ਆ ਉਹ ਲਾਸ ਐਂਜਲਸ ਦੇ ਏਰੀਏ 'ਚ, ਇਨਲੈਂਡ ਐਮਪਾਇਰ ਦੇ ਏਰੀਏ 'ਚ ਤੇ ਡੈਜ਼ਰਟ ਕਮਿਊਨਿਟੀਜ਼ ਦੇ ਵਿੱਚ ਅ, ਜਿਹੜਾ ਹੋਣ ਜਾ ਰਿਹਾ ਹੈਗਾ। ਸੈਨ ਬਰਨਾਰਡੀਨੋ ਵੈਲੀ ਜਿਹੜੀ ਆ, ਉੱਥੇ ਇੱਕ ਸੌ ਦਸ ਡਿਗਰੀ ਤਾਈਂ ਟੈਂਪਰੇਚਰ ਜਾਊਗਾ। ਐਂਟੀਲੋਪ ਵੈਲੀ 'ਚ ਇੱਕ ਸੌ ਤੇਰਾਂ ਡਿਗਰੀ ਤੇ ਡੈਜ਼ਰਟ ਦੇ ਵਿੱਚ ਜਿਹੜਾ ਯਸ਼ੂਆ ਟਰੀ ਵਾਲਾ ਏਰੀਆ ਹੈ, ਉੱਥੇ ਇੱਕ ਸੌ ਪੰਦਰਾਂ ਡਿਗਰੀ ਤੱਕ ਜੋ ਟੈਂਪਰੇਚਰ ਆ ਉਹ ਪਹੁੰਚੂਗਾ।
ਜੀ।
ਅਮ ਇੱਕ ਵਾਰੀ ਫੇਰ ਜਿਹੜਾ ਮੌਸਮ ਆ ਉਹ ਬਹੁਤ ਗਰਮ ਹੋਣ ਜਾ ਰਿਹਾ ਆ। ਸਾਰਾ ਵੀਕ ਜਿਹੜੀ ਹੀਟ ਆ ਅ, ਉਹ ਅ, ਬਹੁਤ ਜ਼ਿਆਦਾ ਹੋਣ ਜਾ ਰਹੀ ਆ। ਇੱਕ ਸੌ ਪੰਦਰਾਂ ਡਿਗਰੀ ਟੈਂਪਰੇਚਰ ਕਈ ਏਰੀਆ 'ਚ ਪਹੁੰਚਣ ਜਾ ਰਿਹਾ ਹੈਗਾ। ਨੈਸ਼ਨਲ ਵੈਦਰ ਸਰਵਿਸ ਨੇ ਐਕਸੈਸਿਵ ਹੀਟ ਵਾਰਨਿੰਗ ਇਸ਼ੂ ਕੀਤੀ ਆ ਲਾਸ ਐਂਜਲਸ ਕਾਉਂਟੀ ਨੂੰ ਤੇ ਇਹਦੇ ਆਸ-ਪਾਸ ਦੇ ਏਰੀਏ ਨੂੰ ਅੱਜ ਤੋਂ ਲੈ ਕੇ ਫਰਾਈਡੇ ਤਾਈਂ, ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤਾਈਂ। ਕਹਿੰਦੇ ਪਈ ਐਕਸਟ੍ਰੀਮ ਟੈਂਪਰੇਚਰ ਜਿਹੜਾ ਆ ਉਹ ਲਾਸ ਐਂਜਲਸ ਦੇ ਏਰੀਏ 'ਚ, ਇਨਲੈਂਡ ਐਮਪਾਇਰ ਦੇ ਏਰੀਏ 'ਚ ਤੇ ਡੈਜ਼ਰਟ ਕਮਿਊਨਿਟੀਜ਼ ਦੇ ਵਿੱਚ ਅ, ਜਿਹੜਾ ਹੋਣ ਜਾ ਰਿਹਾ ਹੈਗਾ। ਸੈਨ ਬਰਨਾਰਡੀਨੋ ਵੈਲੀ ਜਿਹੜੀ ਆ, ਉੱਥੇ ਇੱਕ ਸੌ ਦਸ ਡਿਗਰੀ ਤਾਈਂ ਟੈਂਪਰੇਚਰ ਜਾਊਗਾ। ਐਂਟੀਲੋਪ ਵੈਲੀ 'ਚ ਇੱਕ ਸੌ ਤੇਰਾਂ ਡਿਗਰੀ ਤੇ ਡੈਜ਼ਰਟ ਦੇ ਵਿੱਚ ਜਿਹੜਾ ਯਸ਼ੂਆ ਟਰੀ ਵਾਲਾ ਏਰੀਆ ਹੈ, ਉੱਥੇ ਇੱਕ ਸੌ ਪੰਦਰਾਂ ਡਿਗਰੀ ਤੱਕ ਜੋ ਟੈਂਪਰੇਚਰ ਆ ਉਹ ਪਹੁੰਚੂਗਾ।
ਜੀ।
ਅਮ ਇੱਕ ਵਾਰੀ ਫੇਰ ਜਿਹੜਾ ਮੌਸਮ ਆ ਉਹ ਬਹੁਤ ਗਰਮ ਹੋਣ ਜਾ ਰਿਹਾ ਆ। ਸਾਰਾ ਵੀਕ ਜਿਹੜੀ ਹੀਟ ਆ ਅ, ਉਹ ਅ, ਬਹੁਤ ਜ਼ਿਆਦਾ ਹੋਣ ਜਾ ਰਹੀ ਆ। ਇੱਕ ਸੌ ਪੰਦਰਾਂ ਡਿਗਰੀ ਟੈਂਪਰੇਚਰ ਕਈ ਏਰੀਆ 'ਚ ਪਹੁੰਚਣ ਜਾ ਰਿਹਾ ਹੈਗਾ। ਨੈਸ਼ਨਲ ਵੈਦਰ ਸਰਵਿਸ ਨੇ ਐਕਸੈਸਿਵ ਹੀਟ ਵਾਰਨਿੰਗ ਇਸ਼ੂ ਕੀਤੀ ਆ ਲਾਸ ਐਂਜਲਸ ਕਾਉਂਟੀ ਨੂੰ ਤੇ ਇਹਦੇ ਆਸ-ਪਾਸ ਦੇ ਏਰੀਏ ਨੂੰ ਅੱਜ ਤੋਂ ਲੈ ਕੇ ਫਰਾਈਡੇ ਤਾਈਂ, ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤਾਈਂ। ਕਹਿੰਦੇ ਪਈ ਐਕਸਟ੍ਰੀਮ ਟੈਂਪਰੇਚਰ ਜਿਹੜਾ ਆ ਉਹ ਲਾਸ ਐਂਜਲਸ ਦੇ ਏਰੀਏ 'ਚ, ਇਨਲੈਂਡ ਐਮਪਾਇਰ ਦੇ ਏਰੀਏ 'ਚ ਤੇ ਡੈਜ਼ਰਟ ਕਮਿਊਨਿਟੀਜ਼ ਦੇ ਵਿੱਚ ਅ, ਜਿਹੜਾ ਹੋਣ ਜਾ ਰਿਹਾ ਹੈਗਾ। ਸੈਨ ਬਰਨਾਰਡੀਨੋ ਵੈਲੀ ਜਿਹੜੀ ਆ, ਉੱਥੇ ਇੱਕ ਸੌ ਦਸ ਡਿਗਰੀ ਤਾਈਂ ਟੈਂਪਰੇਚਰ ਜਾਊਗਾ, ਐਂਟੀਲੋਪ ਵੈਲੀ 'ਚ ਇੱਕ ਸੌ ਤੇਰਾਂ ਡਿਗਰੀ ਤੇ ਡੈਜ਼ਰਟ ਦੇ ਵਿੱਚ ਜਿਹੜਾ ਯਸ਼ੂਆ ਟਰੀ ਵਾਲਾ ਏਰੀਆ ਹੈ, ਉੱਥੇ ਇੱਕ ਸੌ ਪੰਦਰਾਂ ਡਿਗਰੀ ਤੱਕ ਜੋ ਟੈਂਪਰੇਚਰ ਆ ਉਹ ਪਹੁੰਚੂਗਾ।
ਜੀ।